ਸਤਿਕਾਰਯੋਗ ਦੋਸਤੋ, ਚੋਣਾਂ ਦਾ ਮੌਸਮ ਆ ਗਿਆ ਤੇ ਚੋਣਾਂ ਦੀਆਂ ਜਿਹੜੀਆਂ ਸਰਗਰਮੀਆਂ ਚੱਲ ਰਹੀਆਂ, ਪਰ ਅਜੇ ਤੱਕ ਸਰਗਰਮੀਆਂ ਪੂਰੀ ਤਰ੍ਹਾਂ ਭਖੀਆਂ ਨਹੀਂ, ਕਿਉਂਕਿ ਟਾਈਮ ਜ਼ਿਆਦਾ ਪਿਆ ਤੇ ਇੰਨਾ ਪਹਿਲਾਂ ਚੋਣ ਸਰਗਰਮੀਆਂ ਵਿੱਢ ਕੇ ਤੇ ਜਿਹੜਾ ਉਮੀਦਵਾਰਾਂ ਨੇ ਵੀ ਥੱਕ ਜਾਣਾ ਤੇ ਲੋਕਾਂ ਨੇ ਵੀ ਸੁਣ ਸੁਣ ਕੇ ਥੱਕ ਜਾਣਾ ਤੇ ਖਰਚਾ ਵੀ ਜ਼ਿਆਦਾ ਆਉਣਾ। ਇਸ ਕਰਕੇ ਫਿਰ ਵੀ ਉਮੀਦਵਾਰਾਂ ਨੇ ਜਿਹੜੇ ਜਿਹੜੇ ਐਲਾਨੇ ਆ ਪਾਰਟੀਆਂ ਨੇ, ਉਹਨਾਂ ਨੇ ਆਪਣਾ ਚੋਣ ਜਿਹੜਾ ਪ੍ਰੋਗਰਾਮ ਬਣਾ ਲਿਆ ਤੇ ਉਹ ਚੋਣ ਸਰਗਰਮੀਆਂ ਕਰ ਰਹੇ ਆ। ਹੁਣ ਇੱਕ ਗੱਲ ਵੇਖਣ ਦੇ ਵਿੱਚ ਆਪਾਂ ਨੂੰ ਇਹ ਮਿਲੂਗੀ ਕਿ ਰਾਤੋਂ ਰਾਤ ਜਿਹੜੇ ਲੀਡਰ ਪਾਰਟੀਆਂ ਬਦਲਣਗੇ, ਅੱਜ ਅਕਾਲੀ ਦਲ ਚ, ਕੱਲ੍ਹ ਕਾਂਗਰਸ 'ਚ ਹੋਣਗੇ, ਪਰਸੋਂ ਆਮ ਆਦਮੀ ਪਾਰਟੀ 'ਚ ਹੋਣਗੇ, ਫਿਰ ਬੀਜੇਪੀ 'ਚ ਹੋਣਗੇ। ਪਰ ਪੰਜਾਬ ਦੀ ਆਪਾਂ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਸਥਿਤੀ ਕਿਹੋ ਜਿਹੀ ਹੈ, ਤੇ ਮੈਨੂੰ ਤਾਂ ਲੱਗਦਾ ਵੀ ਸਾਰੀਆਂ ਪਾਰਟੀਆਂ ਦੀ ਜਿਹੜੀ ਸਥਿਤੀ ਕੋਈ ਐਡੀ ਵਧੀਆ ਨਹੀਂ ਤੇ ਸਾਰੀਆਂ ਪਾਰਟੀਆਂ ਹੀ ਮੈਨੂੰ ਤਾਂ ਲੱਗਦਾ ਵੀ ਵੈਂਟੀਲੇਟਰ ਤੇ ਚੱਲ ਰਹੀਆਂ। ਕਿਉਂਕਿ ਜੇ ਹੁਣ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਨੂੰ ਵੀ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਬੜੇ ਚਾਅ ਨਾਲ ਵੋਟਾਂ ਪਾਈਆਂ ਸੀ ਤੇ ਬਦਲਾਅ ਦੀ ਲਹਿਰ ਸੀ। ਕੋਈ ਵੀ ਉਮੀਦਵਾਰ ਉਦੋਂ ਖੜਾ ਕੀਤਾ ਸੀ ਤਾਂ ਉਹ ਬਣ ਗਿਆ ਸੀ ਐਮਐਲਏ, ਪਰ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਤੇ ਜਨਤਾ ਤਾਂ ਇਹ ਭਾਲਦੀ ਆ ਵੀ ਵਾਅਦੇ ਉਹ ਤੁਰੰਤ ਪੂਰੇ ਹੋਣ, ਤੇ ਉਹ ਵਾਅਦੇ ਪੂਰੇ ਨਹੀਂ ਹੋਏ। ਕੋਈ ਥੋੜੇ ਬਹੁਤੇ ਹੋਏ ਵੀ ਆ, ਬਾਕੀ ਨਹੀਂ ਪੂਰੇ ਹੋਏ। ਤੇ ਇਸ ਕਰਕੇ ਵੀ ਆਮ ਆਦਮੀ ਪਾਰਟੀ ਦੀ ਵੀ ਹਾਲਤ ਜਿਹੜੀ ਉਹ ਪਹਿਲਾਂ ਨਾਲੋਂ ਪਤਲੀ ਹੋ ਗਈ ਹੈ। ਕਿਉਂ ਵਾਅਦਾ ਤੇ ਇਹ ਵੀ ਕੀਤਾ ਸੀ ਵੀ ਚੁਟਕੀਆਂ ਮਾਰ ਕੇ ਐਮਐਸਪੀ ਦੇਵਾਂਗੇ, ਹਜ਼ਾਰ ਰੁਪਈਆ ਔਰਤਾਂ ਨੂੰ ਦੇਵਾਂਗੇ। ਹੁਣ ਔਰਤਾਂ ਵੀ ਉਡੀਕੀ ਜਾਂਦੀਆਂ ਵੀ ਕਦੋਂ ਹਜ਼ਾਰ ਰੁਪਈਆ ਸਾਡਾ ਆਉਂਦਾ ਹੈ। ਭ੍ਰਿਸ਼ਟਾਚਾਰ ਬਿਲਕੁਲ ਬੰਦ ਕਰ ਦਿਆਂਗੇ ਤੇ ਸਕੂਲਾਂ ਦੇ ਵਿੱਚ ਜਿਹੜੀ ਟੀਚਰਾਂ ਦੀ ਘਾਟ ਹੈ ਉਹ ਵੀ ਪੂਰੀ ਕਰ ਦਿਆਂਗੇ।
ਤੇ ਪਰ ਕਾਫੀ ਸਕੂਲਾਂ ਦੇ ਵਿੱਚ ਅਸੀਂ ਜਾ ਕੇ ਵੇਖਿਆ ਕਿ ਸਕੂਲਾਂ ਦੇ ਵਿੱਚ ਟੀਚਰਾਂ ਦੀ ਘਾਟ ਪੂਰੀ ਨਹੀਂ ਹੋਈ ਤੇ ਹਸਪਤਾਲਾਂ ਦੇ ਵਿੱਚ ਜਾ ਕੇ ਵੇਖੀਏ, ਉੱਥੇ ਵੀ ਡਾਕਟਰਾਂ ਦੀ ਬਹੁਤ ਭਾਰੀ ਘਾਟ ਚੱਲ ਰਹੀ ਹੈ। ਤੇ ਵਾਅਦਾ ਇਹ ਵੀ ਕੀਤਾ ਸੀ, ਸਿਹਤ ਤੇ ਸਿੱਖਿਆ ਵੱਲ ਖਾਸ ਤੌਰ ਤੇ ਧਿਆਨ ਦੇਵਾਂਗੇ। ਪਰ ਫਿਰ ਅਗਲੀ ਗੱਲ ਆਪਾਂ ਇਹ ਵੀ ਸੋਚਦੇ ਹਾਂ ਵੀ ਹੋਰ ਵੋਟ ਪਾਈਏ ਤਾਂ ਪਾਈਏ ਵੀ ਕਿਹਨੂੰ, ਕਿਉਂਕਿ ਸਾਰੀਆਂ ਪਾਰਟੀਆਂ ਨੂੰ ਆਪਾਂ ਪਰਖ ਲਿਆ, ਕਾਂਗਰਸ ਨੂੰ ਵੀ ਪਰਖ ਲਿਆ, ਉਹਨਾਂ ਨੇ ਵੀ ਵੱਡੇ ਵੱਡੇ ਵਾਅਦੇ ਕੀਤੇ, ਨਸ਼ਾ ਖਤਮ ਕਰ ਦਿਆਂਗੇ, ਗੁਟਕਾ ਸਾਹਿਬ ਦੀ ਸਹੁੰ ਚੱਕ ਲਈ, ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਹੋਰ ਬੜੇ ਵੱਡੇ ਵੱਡੇ ਉਹਨਾਂ ਨੇ ਵਾਅਦੇ ਕੀਤੇ, ਭ੍ਰਿਸ਼ਟਾਚਾਰ ਖਤਮ ਕਰਨ ਦੇ ਵਾਅਦੇ ਕੀਤੇ, ਕਰਜ਼ੇ ਦੇ ਵਾਅਦੇ ਕੀਤੇ ਵੀ ਕਰਜ਼ਾ ਜਿਹੜਾ ਆੜ੍ਹਤੀਆਂ ਦਾ, ਸੁਸਾਇਟੀਆਂ ਦਾ, ਬੈਂਕਾਂ ਦਾ, ਜੋ ਵੀ ਆ ਉਹ ਸਾਰਾ ਅਸੀਂ ਦੇਵਾਂਗੇ, ਪਰ ਹੋਇਆ ਕੁਛ ਨਹੀਂ। ਇਸ ਕਰਕੇ ਵੀ ਜਿਹੜਾ ਉਹਨਾਂ ਨੂੰ ਵੀ ਪਸੰਦ ਨਹੀਂ ਕੀਤਾ। ਤੇ ਅਕਾਲੀ ਦਲ ਜਿਹੜਾ ਉਹ ਵੀ ਹਾਸ਼ੀਏ ਤੇ ਆ ਗਿਆ ਸੀ ਤੇ ਸਿਰਫ ਤਿੰਨ ਸੀਟਾਂ ਤੇ ਸੁੰਗੜ ਕੇ ਰਹਿ ਗਿਆ ਸੀ। ਹੁਣ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕਰਦਾ ਹੈ ਤੇ ਲੱਗਦਾ ਵੀ ਉਹ ਵੀ ਦੂਜੀ ਪਾਰਟੀਆਂ ਦੇ ਬਰਾਬਰ ਆਪਣੇ ਆਪ ਨੂੰ ਖੜਾ ਕਰ ਰਿਹਾ ਹੈ ਤੇ ਕੁਝ ਨਾ ਕੁਝ ਫਰਕ ਵੀ ਪਿਆ ਹੈ। ਪਰ ਜੇ ਆਪਾਂ ਇਹ ਸੋਚੀਏ ਵੀ ਉਹ ਲੀਡ ਲੈ ਜੂਗਾ ਤੇ ਜ਼ਿਆਦਾ ਸੀਟਾਂ ਜਿੱਤ ਜੂਗਾ, ਇਹ ਬਿਲਕੁਲ ਨਹੀਂ ਹੋਣਾ। ਪਾਰਟੀਆਂ ਨੂੰ ਝਟਕੇ ਲੱਗਦੇ ਆ। ਹੁਣ ਆਹ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਸਿਕੰਦਰ ਸਿੰਘ ਮਲੂਕਾ, ਜਿਹੜਾ ਇਹਨਾਂ ਦਾ ਖਾਸ ਥੰਮ ਹੈ ਅਕਾਲੀ ਦਲ ਦਾ, ਖੈਰ ਖੁਆਹ ਹੈ, ਉਹਦੇ ਪੁੱਤ ਤੇ ਨੂੰਹ, ਪੁੱਤ ਉਹਦਾ ਗੁਰਪ੍ਰੀਤ ਸਿੰਘ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਰਿਹਾ ਹੈ, ਤੇ ਨੂੰਹ ਉਹਦੀ ਆਈ ਏ ਐਸ ਅਫਸਰ ਜਿਹੜੀ ਸਮੇਂ ਤੋਂ ਪਹਿਲਾਂ ਅਸਤੀਫਾ ਦੇ ਕੇ ਆ ਗਈ ਹੈ, ਵੀ ਇਹ ਪੁੱਤ ਨੂੰਹ ਦੋਵੇਂ ਬੀਜੇਪੀ 'ਚ ਜਾ ਰਹੇ ਹੈ। ਤੇ ਮਲੂਕਾ ਸਾਹਿਬ ਜਿਹੜੇ ਚੁੱਪੀ ਧਾਰੀ ਬੈਠੇ ਹੈ, ਕੋਈ ਗੱਲ ਕਰਨ ਨੂੰ ਇਹ ਤਿਆਰ ਹੀ ਨਹੀਂ, ਕੋਈ ਜਵਾਬ ਦੇਣ ਨੂੰ ਤਿਆਰ ਹੀ ਨਹੀਂ, ਕੋਈ ਬਿਆਨ ਹੀ ਨਹੀਂ ਇਹਨਾਂ ਦਾ ਆ ਰਿਹਾ। ਤੇ ਲੋਕ ਤਾਂ ਇਹ ਵੀ ਕਹਿ ਰਹੇ ਆ ਵੀ ਮਲੂਕਾ ਸਾਹਿਬ ਆਪ ਵੀ ਬੀਜੇਪੀ ਵਿੱਚ ਸ਼ਾਮਲ ਹੋਣਗੇ। ਸਿਕੰਦਰ ਸਿੰਘ ਮਲੂਕਾ ਉਹ ਵੀ ਸੁਣਨ ਦੇ ਵਿੱਚ ਤਾਂ ਇਹ ਆਇਆ ਵੀ ਅਕਾਲੀ ਦਲ ਨਾਲ ਨਾਰਾਜ਼ ਚੱਲ ਰਹੇ ਆ ਦੋ ਹਜ਼ਾਰ ਬਾਈ ਤੋਂ, ਕਿਉਂਕਿ ਉਹ ਮੌੜ ਤੋਂ ਟਿਕਟ ਮੰਗਦੇ ਸੀ ਤੇ ਮੌੜ ਤੋਂ ਟਿਕਟ ਦਿੱਤੀ ਗਈ ਜਗਮੀਤ ਸਿੰਘ ਬਰਾੜ ਨੂੰ ਬੀਬਾ ਹਰਸਿਮਰਤ ਕੌਰ ਬਾਦਲ ਦੇ ਦਖਲਅੰਦਾਜ਼ੀ ਨਾਲ, ਤੇ ਉਹ ਇਸ ਗੱਲ ਤੋਂ ਉਹਨਾਂ ਨੇ ਨਾਰਾਜ਼ਗੀ ਵੀ ਬੜੀ ਜ਼ਾਹਰ ਕੀਤੀ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਟਿਕਟ ਦੇਤੀ ਰਾਮਪੁਰਾ ਫੂਲ ਤੋਂ।
ਪਰ ਉਹ ਇਹ ਚਾਹੁੰਦੇ ਸੀ ਵੀ ਜਿੱਥੇ ਮੈਂ ਕੰਮ ਕੀਤਾ, ਮੈਂ ਲੋਕਾਂ ਦੇ ਕੰਮ ਕਰਦਾ ਰਿਹਾ ਜਾਂ ਜਿੱਥੇ ਮੈਂ ਆਧਾਰ ਬਣਾਇਆ, ਮੈਨੂੰ ਉੱਥੇ ਹੀ ਟਿਕਟ ਦਿੱਤੀ ਜਾਵੇ। ਪਰ ਟਿਕਟ ਉਹਨੂੰ ਰਾਮਪੁਰਾ ਫੂਲ ਤੋਂ ਮਿਲ ਗਈ ਤੇ ਉੱਥੋਂ ਹਾਰ ਗਏ। ਤੇ ਇਹ ਵੀ ਇੱਕ ਵੱਡਾ ਫੈਕਟਰ ਹੈ ਸਿਕੰਦਰ ਸਿੰਘ ਮਲੂਕਾ, ਜਿਹੜੇ ਉਸ ਵਕਤ ਪਾਰਟੀ ਤੋਂ ਨਾਰਾਜ਼ ਹੋ ਗਏ ਸਨ ਤੇ ਬਹੁਤ ਵੱਡਾ ਝਟਕਾ ਇਹ ਅਕਾਲੀ ਦਲ ਵਾਸਤੇ ਹੋਊਗਾ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸੁਸ਼ੀਲ ਰਿੰਕੂ, ਇਹਨਾਂ ਨੇ ਚੱਕ ਕੇ ਕਾਂਗਰਸ ਦੇ ਵਿੱਚੋਂ ਲਿਆਂਦਾ, ਉਹਨੂੰ ਇਲੈਕਸ਼ਨ ਲੜਾਇਆ, ਜਿਤਾਇਆ ਤੇ ਐਤਕੀ ਫੇਰ ਉਹਨੂੰ ਟਿਕਟ ਦਿੱਤੀ ਤੋਂ ਟਿਕਟ ਲੈ ਕੇ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ। ਇਹਨਾਂ ਦਾ ਸ਼ੀਤਲ ਅੰਗੁਰਾਲ ਐਮਐਲਏ ਐਮਐਲਏ ਸੀ, ਉਹਨੇ ਤਿੰਨ ਸਾਲ ਐਮਐਲਏ ਰਹਿਣਾ ਸੀ, ਉਹਨੇ ਵੀ ਅਸਤੀਫਾ ਦਿੱਤਾ ਤੇ ਉਹ ਵੀ ਬੀਜੇਪੀ ਵਿੱਚ ਸ਼ਾਮਲ ਹੋ ਗਿਆ। ਲੀਡਰ ਰਾਤੋਂ ਰਾਤ ਪਲਟੇ ਮਾਰਦੇ ਆ ਤੇ ਵਰਕਰ ਕੀ ਕਰਨ? ਜਦੋਂ ਵਰਕਰ ਕੋਈ ਪਾਰਟੀ ਬਦਲ ਲੈ ਜਾਂਦਾ ਤਾਂ ਲਾਲਾ ਲਾਲਾ ਹੋ ਜਾਂਦੀ ਹੈ ਕਿ ਫਲਾਨਾ ਜੀ ਵਰਕਰ ਨੇ ਪਾਰਟੀ ਬਦਲ ਲੈ ਲਈ। ਅੱਛਾ, ਵਰਕਰ ਨੇ ਤਾਂ ਪਾਰਟੀ ਬਦਲ ਲਈ ਤੇ ਜੇ ਲੀਡਰ ਪਾਰਟੀ ਬਦਲਦਾ ਹੈ ਤੇ ਫਿਰ ਸਾਥੋਂ ਵੋਟਾਂ ਮੰਗਣ ਆ ਜਾਂਦਾ ਹੈ ਤੇ ਉਦੋਂ ਅਸੀਂ ਫੇਰ ਭੁੱਲ ਜਾਂਦੇ ਹਾਂ ਵੀ ਇਹ ਲੀਡਰ ਨੇ ਪਾਰਟੀ ਬਦਲੀ ਹੈ ਤੇ ਕੱਲ੍ਹ ਤਾਂ ਇਹ ਦੂਜੀ ਪਾਰਟੀ ਸੀ, ਵੀ ਇਹ ਸਾਡੇ ਤੇ ਪਰਚੇ ਕਰਾਉਂਦਾ ਰਿਹਾ ਤੇ ਸਾਨੂੰ ਇਹ ਤੰਗ ਕਰਦਾ ਰਿਹਾ ਤੇ ਅੱਜ ਫੇਰ ਸਾਡੇ ਸਿਰ ਤੇ ਆ ਕੇ ਬੈਠ ਗਿਆ ਤੇ ਫਿਰ ਫਿਰ ਅਸੀਂ ਉਹਨੂੰ ਵੋਟਾਂ ਪਾ ਦਿੰਦੇ ਹਾਂ ਤੇ ਉਹ ਫੇਰ ਜਿੱਤ ਜਾਂਦਾ ਹੈ। ਉਹਦਾ ਕੀ ਗਿਆ? ਪਹਿਲਾਂ ਤਾਂ ਇੱਕ ਪਾਰਟੀ 'ਚ ਉਹਨੇ ਐਸ਼ਾਂ ਲੁੱਟੀਆਂ, ਬੁੱਲੇ ਲੁੱਟੇ ਤੇ ਫੇਰ ਰਾਤੇ ਰਾਤ ਆ ਕੇ ਤੇ ਇੱਧਰ ਬੁੱਲੇ ਲੁੱਟਣ ਲੱਗ ਪੈਂਦਾ ਹੈ। ਤੇ ਇੱਥੇ ਪਿਸਦਾ ਕੌਣ ਹੈ? ਵਰਕਰ। ਕੀ ਇਹ ਨਹੀਂ ਹੁੰਦਾ ਕਿ ਪਾਰਟੀ ਦੇ ਵਿੱਚੋਂ ਹੀ ਕੋਈ ਵਰਕਰ ਨੂੰ ਟਿਕਟ ਦਿੱਤੀ ਜਾਵੇ? ਹੋਣਾ ਤਾਂ ਇਹ ਚਾਹੀਦਾ, ਕਾਨੂੰਨ ਇਹ ਬਣਾਉਣਾ ਚਾਹੀਦਾ ਵੀ ਜਿਹੜਾ ਛੇ ਸਾਲਾਂ ਤੋਂ ਪਾਰਟੀ ਦੀ ਸੇਵਾ ਕਰ ਰਿਹਾ, ਪਾਰਟੀ ਦੇ ਵਿੱਚ ਹੈ, ਇਹਨੂੰ ਟਿਕਟ ਦਿੱਤੀ ਜਾਵੇ, ਕੋਈ ਅਹੁਦਾ ਦਿੱਤਾ ਜਾਵੇ, ਕੋਈ ਚੇਅਰਮੈਨ ਬਣਾਇਆ ਜਾਵੇ, ਕਿਤੇ ਵੀ ਐਡਜਸਟ ਕੀਤਾ ਜਾਵੇ। ਤੇ ਜਿਹੜਾ ਬੰਦਾ ਤੁਰੰਤ ਆਉਂਦਾ ਹੈ, ਉਹਨੂੰ ਪਿਛਲੀ ਲਾਈਨ ਦੇ ਵਿੱਚ ਲਾਇਆ ਜਾਵੇ ਵੀ ਤੂੰ ਛੇ ਸਾਲ ਪੂਰੇ ਕਰ ਤੇ ਫੇਰ ਤੇਰਾ ਕੁਛ ਨਾ ਕੁਛ ਸੋਚਾਂਗੇ।
ਤੇ ਇਹ ਤਾਂ ਇਸ ਤਰ੍ਹਾਂ ਕਰਦੇ ਆ। ਆ ਬਦਲਾਅ ਵਾਲੇ ਵੀ, ਇਹਨਾਂ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਹੈ। ਬੜੇ ਜਿਹੜੇ ਐਮ ਐਲ ਏ ਪਹਿਲਾਂ ਉਹ ਵੀ ਲਿਆਂਦੇ ਸੀ ਤੇ ਉਹਨਾਂ ਨੇ ਵੀ ਫਿਰ ਆ ਕੇ ਅੰਮ੍ਰਿਤ ਰਤਨ ਵਰਗਿਆਂ ਨੇ ਜਿਹੜੇ ਅਕਾਲੀ ਦਲ ਚੋਂ ਕੱਢੇ ਹੋਏ ਸੀ, ਇਹਦੇ ਟਿਕਟ ਦੇ ਦਿੱਤੀ, ਜਿਤਾ ਤੇ ਤੇ ਮੁੜ ਕੇ ਉਹਨਾਂ ਨੇ ਪਾਰਟੀ ਨੂੰ ਬਦਨਾਮ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ। ਉਹਨਾਂ ਰਾਵਾਂ ਤੇ ਫੇਰ ਚੱਲ ਪਏ। ਵੀ ਇੱਕ ਦਿਨ ਤਾਂ ਉਹ ਬੰਦਾ ਭ੍ਰਿਸ਼ਟ ਹੁੰਦਾ ਹੈ ਤੇ ਜਦੋਂ ਉਹ ਪਾਰਟੀ ਬਦਲ ਲੈਂਦਾ ਹੈ ਤੇ ਉਦੋਂ ਦੁੱਧ ਧੋਤਾ ਸਾਬਤ ਹੋ ਜਾਂਦਾ ਹੈ। ਉਦੋਂ ਫਿਰ ਉਹਦੇ ਹੱਕ 'ਚ ਪ੍ਰਚਾਰ ਕਰਦੇ ਆ ਵੀ ਇਹ ਜੀ ਬੜਾ ਦੁੱਧ ਧੋਤਾ ਹੈ, ਇਹਦਾ ਬੜਾ ਜੀ ਪਾਰਟੀ ਦਾ ਵਫਾਦਾਰ ਹੈ, ਇਹਨੂੰ ਵੋਟਾਂ ਪਾਓ। ਪਰ ਇਹ ਤਾਂ ਜਨਤਾ ਨੂੰ ਸੋਚਣਾ ਪੈਣਾ ਹੈ। ਫਿਰ ਹੁਣ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਨੂੰ ਤਾਂ ਊਂ ਹੀ ਕਿਸਾਨ ਭਜਾਈ ਫਿਰਦੇ ਆ। ਕਦੇ ਫਰੀਦਕੋਟ ਦੇ ਵਿੱਚ ਉਹ ਗਾਇਕ ਜਿਹੜਾ ਹੰਸਰਾਜ ਹੰਸ, ਉਹਦਾ ਵਿਰੋਧ ਹੁੰਦਾ ਹੈ, ਕਦੇ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਹੁੰਦਾ ਹੈ, ਕਦੇ ਕਿਸੇ ਦਾ ਵਿਰੋਧ ਹੁੰਦਾ ਹੈ। ਤੇ ਕਿਸਾਨ ਵੀ ਕੀ ਕਰਨ? ਕਿਸਾਨਾਂ ਨਾਲ ਉਦੋਂ ਵਾਅਦੇ ਤਾਂ ਕਰ ਲਏ ਵੀ ਤੁਹਾਨੂੰ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ, ਅਸੀਂ ਤੇਈ ਫਸਲਾਂ ਤੇ ਐਮ ਐਸ ਪੀ ਦੇਵਾਂਗੇ ਤੇ ਗਰੰਟੀ ਕਾਨੂੰਨ ਵੀ ਬਣਾਵਾਂਗੇ, ਅਸੀਂ ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ ਉਹ ਵੀ ਲਾਗੂ ਕਰਾਂਗੇ, ਅਸੀਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਵੀ ਦਵਾਵਾਂਗੇ। ਹੋਰ ਵੀ ਵਾਅਦੇ ਕੀਤੇ, ਜਿੰਨੇ ਕਿਸਾਨਾਂ ਦੀਆਂ ਮੰਗਾਂ ਸੀ ਉਹਨਾਂ ਦੇ ਵਾਅਦੇ ਕੀਤੇ, ਪਰ ਹੋਇਆ ਕੁਛ ਨਹੀਂ, ਕੀਤਾ ਕਰਾਇਆ ਕੱਖ ਵੀ ਨਹੀਂ। ਇੱਕ ਵਾਰੀ ਉੱਥੋਂ ਉਠਾਉਣੇ ਸੀ, ਠਾ ਤੇ ਤੇ ਕੀਤਾ ਕੁਛ ਨਹੀਂ। ਹੁਣ ਆਪਾਂ ਅਗਲੀ ਗੱਲ ਕਰੀਏ ਵੀ ਕਿਸਾਨ ਜਿਹੜੇ ਬੀਜੇਪੀ ਆਗੂਆਂ ਦਾ ਵਿਰੋਧ ਕਰਦੇ ਆ, ਪਰ ਪਹਿਲ ਕਿਸਾਨ ਵੀ ਇਕੱਠੇ ਨਹੀਂ ਹੁੰਦੇ, ਕਿਸਾਨ ਵੀ ਛਿੱਤਰੀ ਦਾਲ ਵੰਡਦੇ ਆ। ਹੁਣ ਇੱਕ ਧਿਰ ਤਾਂ ਉੱਥੇ ਮੋਰਚਾ ਲਾਈ ਬੈਠੀ ਹੈ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਜਿਹੜੀ ਆਪਣੇ ਆਪ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਖਵਾਉਂਦੇ ਆ, ਤੇ ਜਿਹੜੇ ਦੂਜੇ ਆ ਸੰਯੁਕਤ ਕਿਸਾਨ ਮੋਰਚਾ, ਉਹ ਜਿਹੜੇ ਉਹਨਾਂ ਨੂੰ ਕਹਿੰਦੇ ਆ ਜੀ ਵੀ ਇਹ ਇਹ ਗਲਤ ਕਦਮ ਪੱਟ ਪੁੱਟ ਰਹੇ ਆ, ਤੇ ਉਹ ਆਪ ਵਿਰੋਧ ਤਾਂ ਉਹ ਬੀਜੇਪੀ ਦਾ ਕਰਦੇ ਆ, ਪਰ ਉਹ ਆਪਣੇ ਢੰਗ ਨਾਲ ਕਰਦੇ ਆ।
ਪਰ ਵੰਡਦੇ ਛਿੱਤਰੀ ਦਾਲ ਹੈ। ਜੇ ਐਮਐਸਪੀ ਖਤਮ ਹੋ ਗਈ ਤੇ ਫਿਰ ਸਾਡਾ ਝੋਨਾ ਤੇ ਕਣਕ, ਜਿਵੇਂ ਬਿਹਾਰ ਦੇ ਵਿੱਚ ਮੱਕੀ ਦਾ ਹਾਲ ਹੁੰਦਾ, ਉੱਥੇ ਮੱਕੀ ਜ਼ਿਆਦਾ ਲਾਉਂਦੇ ਆ, ਤੇ ਇੱਧਰ ਯੂਪੀ ਦੇ ਵਿੱਚ ਝੋਨੇ ਦਾ ਹਾਲ ਹੁੰਦਾ ਹੈ। ਫਿਰ ਕਣਕ ਤੇ ਝੋਨੇ ਦਾ ਹਾਲ ਇਹੀ ਹੋਊਗਾ। ਤੇ ਇੰਨੀਆਂ ਗੱਲਾਂ ਮੈਂ ਕਰਨੀਆਂ ਸੀ ਵੀ ਵੋਟਾਂ ਤਾਂ ਆਉਣੀਆਂ, ਤੇ ਜਦੋਂ ਲੀਡਰ ਇੱਥੇ ਆਉਣਗੇ ਤੇ ਇਹਨਾਂ ਨੂੰ ਸਵਾਲ ਜ਼ਰੂਰ ਪੁੱਛੋ। ਅਸੀਂ ਤਾਂ ਇਹਨਾਂ ਨੂੰ ਸਵਾਲ ਕਰਾਂਗੇ, ਤੇ ਸਵਾਲਾਂ ਤੋਂ ਕਈ ਵਾਰੀ ਇਹ ਲੀਡਰ ਭੱਜ ਵੀ ਜਾਂਦੇ ਆ ਵੀ ਅਸੀਂ ਤਾਂ ਕੋਈ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦੇਣੇ, ਤੇ ਸਾਡੇ ਬੰਦੇ ਉਦੋਂ ਕਹਿ ਦਿੰਦੇ ਆ, ਹਾਂ ਹਾਂ, ਤੁਸੀਂ ਸਵਾਲ ਕਿਉਂ ਪੁੱਛਦੇ ਆ? ਤੇ ਸਵਾਲ ਇਹਨਾਂ ਨੂੰ ਸਾਰੇ ਜਣੇ ਇਹਨਾਂ ਨੂੰ ਪੁੱਛੋ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਵੀ ਲੋਕ ਹੁਣ ਜਾਗ ਪਏ ਆ।